ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਕੋਸ਼ਿਸ਼ ਇਹੀ ਕਰਾਂਗੇ ਕਿ ਰੋਜ਼ ਵਲੌਗ ਪਾ ਸਕੀਏ। ਬਾਕੀ ਇਕੱਲੇ ਹੋਣ ਕਰਕੇ ਵਲੌਗ ਵੀ ਨਹੀਂ ਰੋਜ਼ ਬਣਾਇਆ ਜਾਂਦਾ। ਪਰਿਵਾਰ ਦੇ ਦੋ ਚਾਰ ਜਣੇ ਹੋਣ ਤਾਂ ਵੀ, ਇੱਥੇ ਇਕੱਲੇ ਹੋਣ ਕਰਕੇ ਡੇਲੀ ਵਲੌਗ ਨਹੀਂ ਬਣਾਇਆ ਜਾਂਦਾ। ਕੋਸ਼ਿਸ਼ ਤਾਂ ਹੁਣ ਇਹੀ ਕਰਾਂਗੇ ਕਿ ਰੋਜ਼ ਬਣਾਈਏ। ਬਾਹਰ ਹੁਣ ਇਸ ਟਾਈਮ ਬੱਦਲ ਫੇਰ ਹੋ ਗਿਆ, ਰੋਜ਼ ਰੋਜ਼ ਮੀਂਹ ਪੈ ਜਾਂਦਾ ਇੱਕ ਤੇ ਇੱਥੇ, ਤੇ ਗਰਮੀ ਲੱਗਦੀ ਤੇ ਉਹ ਵੀ ਇੰਨੀ ਜ਼ਿਆਦਾ। ਵੇਖੋ ਕਿੰਨਾ ਬੱਦਲ ਜਿਹਾ ਫੇਰ ਹੋਣ ਡਿਆ ਇੱਧਰ ਵੀ। ਗਰਮੀ ਵੀ ਬੜੀ ਲੱਗੀ ਹੈ। ਚੈਨਲ ਨੂੰ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਕਿ ਜਿਹੜੇ ਸਬਸਕ੍ਰਾਈਬਰ ਵੀ ਵੱਧ ਸਕਣ। ਸ਼ਾਮ ਦਾ ਟਾਈਮ ਹੋ ਗਿਆ, ਹੁਣ ਸਬਜ਼ੀ ਸੁਬਜ਼ੀ ਬਣਾਉਂਦੇ ਹਾਂ, ਨਾਲੇ ਵੇਟ ਕਰਨੇ ਆ ਸਰਦਾਰ ਜੀ ਦੀ, ਕਦੋਂ ਕੁ ਆਉਂਦੇ ਨੇ ਕੰਮ ਤੋਂ। ਅੱਜ ਦਵਾਈ ਲੈਣ ਵੀ ਜਾਣਾ। ਠੀਕ ਨਾ ਹੋਣ ਕਰਕੇ ਕੱਲ੍ਹ ਕੋਲਡ ਡਰਿੰਕ ਪੀ ਲਈ ਹੈ, ਉਹਦੇ ਕਰਕੇ ਲੱਤਾਂ ਬਾਹਾਂ ਵੀ ਪੀੜ ਕਰੀ ਜਾਂਦੀਆਂ ਨੇ। ਡਾਕਟਰ ਨੇ ਮਨ੍ਹਾ ਵੀ ਕੀਤੀ ਕੋਲਡ ਡਰਿੰਕ ਪੀਣ ਤੋਂ, ਫਿਰ ਵੀ ਜੀਅ ਕੀਤਾ, ਪੀ ਵੀ ਲਈ ਹੈ। ਰਾਤ ਵੀ ਪਰੇਸ਼ਾਨ ਰਹੇ, ਪੀੜ ਹੁੰਦੀ ਰਹੀ ਲੱਤਾਂ 'ਚ। ਖਰਾਬ ਹੋ ਗਿਆ ਪਿੱਛੇ ਵਾਲਾ ਜਿਹੜਾ ਇੱਕ ਸ਼ੀਸ਼ਾ ਜਿਹਾ ਲਹਿ ਗਿਆ।
ਨਵਾਂ ਲੈਣ ਵਾਲਾ।
ਨਵਾਂ ਲੈ ਦਿਓ।
ਚੱਲ ਵੀ ਲੋਕਾਂ ਦੀ ਕਮਾਈ ਆਏਗੀ, ਉਹਦੇ ਤੇ ਫਿਰ ਨਵਾਂ ਲੈ ਆਵਾਂਗੇ।
ਵਲੋਗਾਂ ਦੀ ਕਮਾਈ ਖੌਰੇ ਕਿੱਦਣ ਹੋਣੀ ਹੈ।
ਉਹਦੇ ਤੋਂ ਚੰਗੇ ਪੈਸੇ ਜਦੋਂ ਆ ਜਾਣਗੇ ਤੇ ਸੋਹਣਾ ਫੋਨ ਲਿਆਵਾਂਗੇ, ਵੱਡਾ ਸਾਰਾ।
ਐਡਾ ਵੱਡਾ ਕਿ ਜਿਹੜਾ ਚੁੱਕੇ ਫਿਰ ਵਲੋਗ ਵੀ ਨਾ ਪਾਵੇ ਬੜੇ ਉੱਤੋਂ।
ਹਾਂ, ਚੁੱਕਣ ਲਈ ਵੀ ਉਹਨੂੰ ਬੈਗ ਲੈਣਾ ਪਵੇ।
ਆਹੋ।
ਆਂਹਦੇ ਨੇ ਧਿਆਨ ਉੱਤੇ ਨੂੰ ਚੁੱਕ ਕੇ ਨਹੀਂ ਜਾਣਾ ਚਾਹੀਦਾ, ਥੱਲੇ ਨੂੰ ਕਰਕੇ ਜਾਣਾ ਚਾਹੀਦਾ।
ਹਾਂ,
ਡਿੱਗੇ ਰੁਪਈਏ ਲੱਭ ਜਾਂਦੇ ਨੇ।
ਹੋਰ ਨਹੀਂ ਕੁਛ। ਵੇਖਣ ਸੁਣਨ ਰਾਵਾਂ ਤੋਂ ਪੈਸੇ ਇਕੱਠੇ ਕਰਦੇ ਰਹਿੰਦੇ ਨੇ। ਇਹਦਾ ਬੈਕ ਕੈਮਰਾ ਕਿੱਥੋਂ ਹੈਗਾ?
ਹੂੰ।
ਇੱਥੇ ਸਾਫ਼ ਸਹੀ ਉਹ ਲਾਈਟ ਹੈ ਨਾ
ਹੂੰ।
ਇਹਦਾ। ਸੁਨਸਾਨ ਗਲੀਆਂ ਨੇ, ਅੱਧੀ ਰਾਤ ਸਾਨੂੰ ਚੇਤਾ ਆ ਜਾਂਦਾ ਘੁੰਮਣ ਦਾ। ਸ਼ੁਕਰ ਅੱਜ ਤੇ 11 ਹੀ ਵੱਜੇ ਨੇ ਅਜੇ, ਸ਼ੁਕਰ ਏ।
ਕੱਲ੍ਹ ਨੂੰ ਹੈ।
ਤੁਸੀਂ ਤਾਂ ਮੋਬਾਇਲ 'ਚ ਵੜੇ ਰਹਿੰਦੇ ਹੋ ਤੇ ਉਹਨਾਂ ਕਿਹੜਾ ਕੁਛ ਦੇਣਾ ਹੈ।
ਕੱਲ੍ਹ ਨੂੰ ਕੱਲ੍ਹ ਨੂੰ ਇਹ ਫਿਰ ਇੱਕ ਪਰਸੋਂ ਹੈ।
ਹੂੰ।
ਤੇ ਫਿਰ ਇਹ ਤੋਂ ਬਾਅਦ ਚੋਂ ਇੱਕ ਹੋਰ ਹੈ, ਚਾਰ ਰਹਿ ਗਏ ਨੇ ਹੁਣ ਟੋਟਲ।
ਨਹੀਂ, ਇਹ ਖਤਮ ਕਿੱਦਣ ਹੋਣਾ ਹੈ ਇਹਦਾ ਕੰਮ ਖਤਮ?
ਖਤਮ ਹੋਣ ਵਾਲੇ ਨੇ ਬਸ।
ਅੱਛਾ।
ਚਾਰ ਪੰਜ ਰਹਿ ਗਏ ਨੇ।
ਨਹੀਂ, ਫਿਰ ਉਹ ਖਤਮ ਹੋਏਗਾ, ਫਿਰ ਤੁਸੀਂ ਪਬਜੀ ਲੈ ਕੇ ਬਹਿ ਜਾਣੀ ਕਰਨੀ ਹੈ, ਪਬਜੀ ਖੇਡਣ ਲੱਗ ਪੈਂਦੇ ਹੋ।
74 ਮੈਚ ਸਨ।
ਹਾਂ।
74 ਚੋਂ 69 ਨਿਬੜ ਗਏ ਨੇ ਸਮਝ ਲੈ।
ਹੂੰ।
ਤੇ ਪੰਜ ਰਹਿ ਗਏ ਨੇ ਹੁਣ।
ਹੂੰ।
ਕੁੱਤਿਆਂ ਤੋਂ ਡਰ ਬੜਾ ਲੱਗਦਾ।
ਵੀਲੌਗ ਵਾਲੇ ਤੋਂ ਡਰ ਗਈ।
ਕੁੱਤਿਆਂ ਤੋਂ ਡਰ ਲੱਗਦਾ। ਆਪਾਂ ਵੀ ਤਾਂ ਕੁੱਤੇ ਭਗਾਉਣ ਲਈ ਆਉਂਦੇ ਆ ਇਸ ਟਾਈਮ।
ਜੋ ਤੇ ਗਲੀ ਦੇ ਕੁੱਤੇ।
ਆਹੋ।
ਜਗਾ ਜਾਂਦੇ ਆ।
ਆਹੋ, ਲੋਕੀ ਵੀ ਆਖਣਗੇ ਇਹ ਤੇ ਪਾਗਲ ਹੀ ਨੇ, ਕਿਤੇ ਅੱਧੀ ਰਾਤ ਆ ਘੁੰਮਣ ਸੈਰ ਕਰਨ ਦਾ ਟਾਈਮ ਇਹਨਾਂ ਦਾ।